ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਸ਼ਹੀਦੀ ਸ਼ਤਾਬਦੀ ਹੈ, ਉਹ ਸੀਸਗੰਜ ਗੁਰਦੁਆਰਾ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਤੇ 21 ਨਵੰਬਰ ਤੋਂ ਲੈ ਕੇ 29 ਨਵੰਬਰ 2025 ਨੂੰ ਮਨਾਈ ਜਾਵੇਗੀ। ਉਹਦੇ ਲਈ ਅਸੀਂ ਵੱਖ-ਵੱਖ ਪ੍ਰੋਗਰਾਮ ਉਲੀਕੇ ਹੈ ਤੇ ਇੱਕ ਪ੍ਰੋਗਰਾਮ ਜਿਹੜਾ ਆਪਾਂ ਦੂਜੇ ਉਹਨਾਂ ਦੇ ਜਿੱਥੇ ਉਹਨਾਂ ਦਾ ਜਨਮ ਗੁਰੂ ਤੇਗ ਬਹਾਦਰ ਸਾਹਿਬ ਦਾ ਹੋਇਆ ਸੀ, ਉੱਥੇ ਕਰ ਚੁੱਕੇ ਹਾਂ, ਸ਼ੁਰੂਆਤ ਕਰ ਚੁੱਕੇ ਹਾਂ। ਇਸੇ ਤਰ੍ਹਾਂ ਸਾਡਾ ਜੁਲਾਈ ਦੇ ਪਹਿਲੇ ਹਫ਼ਤੇ ਪਟਿਆਲੇ ਵਿਖੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਸੰਬੰਧੀ ਪ੍ਰੋਗਰਾਮ ਹੈ ਤੇ ਅਸੀਂ ਆ ਬਰਸਾਤ ਦਾ ਮੌਸਮ ਚੱਲਦਾ ਪਿਆ ਤੇ ਅਸੀਂ ਲੱਖਾਂ ਦੀ ਤਾਦਾਦ ਦੇ ਵਿੱਚ ਆਰਡਰ ਦੇ ਦਿੱਤਾ ਆ ਤੇ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਯਾਦ ਕਰਕੇ ਉਹਨਾਂ ਦੇ ਨਾਂ ਤੇ ਜਿਹੜੇ ਬੂਟੇ ਲਾਏ ਜਾਣਗੇ ਤਾਂ ਕਿ ਵਾਤਾਵਰਨ ਸੰਬੰਧੀ ਵੀ ਜਿਹੜੀ ਹਰਿਆਵਲ ਪੰਜਾਬ ਦੀ ਧਰਤੀ ਤੇ ਦਿਸ ਸਕੇ। ਤੇ ਇਸੇ ਤਰ੍ਹਾਂ ਵੱਖ-ਵੱਖ ਥਾਵਾਂ ਤੇ ਸੈਮੀਨਾਰ, ਨਗਰ ਕੀਰਤਨ, ਜਿਹੜੇ ਜਿੱਥੋਂ ਕਿਰਪਾ ਰਾਮ ਜੀ ਆਪਣਾ ਜਥਾ ਲੈ ਕੇ ਕਸ਼ਮੀਰੀ ਪੰਡਤ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਸੀ, ਉੱਥੋਂ ਇੱਕ ਨਗਰ ਕੀਰਤਨ ਲੈ ਕੇ ਆਵਾਂਗੇ। ਇਸੇ ਤਰ੍ਹਾਂ ਅਸਾਮ ਦੀ ਧਰਤੀ ਤੋਂ ਜਿਹੜਾ ਧੂਬਰੀ ਸਾਹਿਬ ਤੋਂ ਨਗਰ ਕੀਰਤਨ ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏਗਾ। ਤੇ ਜਿਤਨੇ ਵੀ ਇਤਿਹਾਸਕ ਸਥਾਨ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰਦੇ ਆ, ਉਹਨਾਂ ਸਥਾਨਾਂ ਤੇ ਵੀ ਜਿਹੜੇ ਧਾਰਮਿਕ ਸਮਾਗਮ ਰੱਖੇ ਜਾਣਗੇ ਤੇ ਭਾਵੇਂ ਉਹ ਵੱਖ-ਵੱਖ ਸਟੇਟਾਂ 'ਚ, ਦਿੱਲੀ ਵੀ ਸਮਾਗਮ ਰੱਖੇ ਜਾਣਗੇ, ਹਰਿਆਣੇ ਵੀ ਰੱਖੇ ਜਾਣਗੇ ਤੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨ ਪਏ ਆ, ਉਹਨਾਂ ਸਥਾਨਾਂ ਤੇ ਵੀ ਸਮਾਗਮ ਜਿਹੜੇ ਆ ਪ੍ਰਧਾਨ ਸਾਹਿਬ ਜੀ ਦੀ ਰਹਿਨੁਮਾਈ ਹੇਠ ਰੱਖੇ ਜਾਣਗੇ।
ਦੇਸ਼ਾਂ ਵਿਦੇਸ਼ਾਂ ਦੀ ਸੰਗਤ ਨੂੰ ਕੀ ਕਹਿਣਾ ਚਾਹੋਗੇ ਇਹਨਾਂ ਸਮਾਗਮ?
ਅਸੀਂ ਇੱਕ ਦੇਖੋ, ਜਿੱਥੇ ਜਿੱਥੇ ਵੀ ਸੰਸਾਰ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤ ਤੇ ਗੁਰੂ ਦੇ ਪਿਆਰਿਆਂ ਨੇ ਜਿਨ੍ਹਾਂ ਨੇ ਨਾਂ, ਭਾਵੇਂ ਉਹ ਜਿਸ ਮਰਜ਼ੀ ਧਰਤੀ ਤੇ ਆ, ਭਾਵੇਂ ਅਮਰੀਕਾ, ਕੈਨੇਡਾ, ਇੰਗਲੈਂਡ ਜਾਂ ਆਸਟ੍ਰੇਲੀਆ ਦੀ, ਨਿਊਜ਼ੀਲੈਂਡ ਦੀ ਧਰਤੀ ਤੇ ਆ, ਜਿਹੜੇ ਵੀ ਪ੍ਰਮੁੱਖ ਸੱਜਣਾਂ ਨੇ ਉੱਥੇ ਨਾਂ ਕਾਇਮ ਕੀਤਾ ਸੀ, ਉਹਨਾਂ ਨੂੰ ਵੀ ਇਨਵੀਟੇਸ਼ਨ ਦੇਵਾਂਗੇ। ਉਹ ਇੱਕ NRI ਸੰਮੇਲਨ ਜਿਹੜਾ ਦੇ ਤੌਰ ਤੇ ਆਪਾਂ ਸਮਾਗਮ ਇੱਕ ਰੱਖਾਂਗੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤੇ, ਤਾਂ ਕਿ ਸਮੁੱਚਾ ਸਿੱਖ ਜਗਤ ਜਿੱਡੀ ਵੱਡੀ ਸ਼ਤਾਬਦੀ ਹੈ ਤੇ ਉਸੇ ਸ਼ਰਧਾ ਸਤਿਕਾਰ ਦੇ ਨਾਲ ਆਪਾਂ ਜਿਹੜੇ ਉਹਨਾਂ ਨੂੰ ਮਨਾਵਾਂਗੇ।
ਬਾਣੀ ਬਾਣੇ ਨਾਲ ਜੋੜਨ ਲਈ ਅੰਮ੍ਰਿਤ ਸੰਚਾਰ ਰੱਖੇ ਜਾਣਗੇ ਤਾਂ ਜੋ
ਦੇਖੋ, ਪ੍ਰਧਾਨ ਜੀ ਨੇ 3 ਮਹੀਨੇ ਤੋਂ ਪਹਿਲਾਂ ਹੀ ਆਪਾਂ ਨੇ ਧਰਮ ਪ੍ਰਚਾਰ ਦੀ ਲਹਿਰ ਸ਼ੁਰੂ ਕੀਤੀ ਹੋਈ ਹੈ ਤੇ ਗਰਨਾ ਸਾਹਿਬ ਪਹਿਲਾਂ ਆਪਾਂ ਦੂਜੇ ਉਸ ਇਲਾਕੇ ਦੇ ਵਿੱਚ, ਸਾਰਾ ਹੁਸ਼ਿਆਰਪੁਰ ਦੇ ਇਲਾਕੇ ਦੇ ਵਿੱਚ ਵੱਡਾ ਅੰਮ੍ਰਿਤ ਸੰਚਾਰ ਦੇ ਪ੍ਰੋਗਰਾਮ ਕੀਤੇ। ਵਿਸਾਖੀ ਦੇ ਦਿਹਾੜੇ 'ਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਨੇ ਅੰਮ੍ਰਿਤ ਛਕਿਆ ਤੇ ਹੁਣ ਆਪਾਂ ਸਮਾਗਮ ਕਰਕੇ ਹਟੇ ਆ 100 ਕੁ ਪਿੰਡਾਂ ਦੇ ਵਿੱਚ ਕਰਤਾਰਪੁਰ ਦੀ ਧਰਤੀ ਤੇ ਕੀਤਾ ਸਮਾਗਮ, ਤੇ ਦੂਜੇ ਇਸੇ ਤਰ੍ਹਾਂ ਗਾਹਾਂ ਜਿਹੜੇ ਸਮਾਗਮ, ਮਹੀਨਾਵਾਰੀ ਸਮਾਗਮ ਜਿਹੜੇ ਆਪਾਂ ਸਾਰੇ ਪੰਜਾਬ ਨੂੰ ਨਹੀਂ, ਹਰਿਆਣਾ, ਦਿੱਲੀ, ਜਿੱਥੇ ਜਿੱਥੇ ਵੀ ਗੁਰੂ ਨਾਨਕ ਦੀ ਸੰਗਤ ਵੱਸਦੀ ਹੈ ਜਾਂ ਵੱਡੇ ਸ਼ਹਿਰਾਂ ਦੇ ਵਿੱਚ, ਉੱਥੇ ਜਿਹੜਾ ਜਾ ਕੇ ਪਹੁੰਚ ਕਰਕੇ ਆਪਾਂ ਹਰ ਇੱਕ ਨੂੰ ਹੀ ਜਿਹੜਾ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਹੈ ਜਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਜਿੰਨੀ ਲਾਸਾਨੀ ਜਿਹੜੀ ਕੁਰਬਾਨੀ ਦਿੱਤੀ ਹੈ, ਉਹਨਾਂ ਨੇ ਜਿਸ ਤਰ੍ਹਾਂ ਦੇ ਆਦੇਸ਼ ਸਾਨੂੰ ਦਿੱਤੇ, ਜਿੱਦਾਂ ਦੇ ਉਹਨਾਂ ਨੇ ਜੀਵਨ ਦਿੱਤਾ ਆ, ਉਸ ਜੀਵਨ ਤੇ ਚੱਲਦੇ ਹੋਏ ਅਸੀਂ ਪ੍ਰਚਾਰ ਕਰਾਂਗੇ।